ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਜੈਪੁਰ ਦੇ ਪਿੰਡ ਅਮਰਸਰ ਦੇ ਵਿੱਚ। ਤੇ ਇਹ ਪਿੰਡ ਦੋਸਤੋ, ਜਦੋਂ ਇੱਥੋਂ ਅਜੀਤਗੜ੍ਹ ਤੋਂ ਵਾਇਆ ਚੋਮੂ ਹੋ ਕੇ ਜੈਪੁਰ ਨੂੰ ਜਾਈਦਾ ਹੈ, ਤਾਂ ਰਸਤੇ ਵਿੱਚ ਆਉਂਦਾ ਹੈ। ਦੋਸਤੋ, ਇੱਥੇ 35 ਸਾਲ ਪਹਿਲਾਂ ਧਰਮਿੰਦਰ ਤੇ ਵਿਨੋਦ ਖੰਨਾ ਦੀ ਫਿਲਮ ਆਈ ਸੀ ਬਟਵਾਰਾ, ਉਸ ਫਿਲਮ ਦੀ ਸ਼ੂਟਿੰਗ ਹੋਈ ਸੀ। ਤੇ ਇਹ ਜਿਹੜਾ ਤੁਸੀਂ ਖੂਹ ਦੇਖ ਰਹੇ ਹੋ, ਇਹ ਖੂਹ ਦੇ ਉੱਪਰ ਕਾਫੀ ਸਾਰੇ ਫਿਲਮ ਦੇ ਸੀਨ ਫਿਲਮਾਏ ਗਏ ਸੀ। ਇੱਥੇ ਦੋਸਤੋ ਧਰਮਿੰਦਰ ਵਿਨੋਦ ਖੰਨਾ ਨੂੰ ਮਿਲਣ ਆਉਂਦੇ ਆ ਘੋੜਿਆਂ ਦੇ ਉੱਪਰ, ਤੇ ਉਹ ਧਰਮਿੰਦਰ ਘੋੜਿਆਂ ਨੂੰ ਇਸ ਖੂਹ ਦੇ ਵਿੱਚੋਂ ਪਾਣੀ ਕੱਢ ਕੇ ਪਿਲਾਉਂਦੇ ਆ। ਤੇ ਲਗਭਗ 10 ਕੁ ਮਿੰਟ ਦਾ ਜਿਹੜਾ ਸੀਨ ਆ, ਉਹ ਇੱਥੇ ਫਿਲਮਾਇਆ ਗਿਆ ਸੀ। ਜਿਨ੍ਹਾਂ ਦੋਸਤਾਂ ਨੇ ਪੁਰਾਣੇ ਸਮੇਂ ਦੇ ਵਿੱਚ ਇਹ ਬਟਵਾਰਾ ਫਿਲਮ ਹਿੰਦੀ ਦੇਖੀ ਹੋਵੇਗੀ, ਤਾਂ ਉਹਨਾਂ ਨੂੰ ਇਹ ਵੇਖ ਕੇ ਸੀਨ ਯਾਦ ਆ ਜਾਏਗਾ। ਦੋਸਤੋ, ਉਸ ਸਮੇਂ ਇੱਥੇ ਰੁੱਖ ਵਗੈਰਾ ਨਹੀਂ ਸੀ, ਇਹ ਸਾਰਾ ਰੇਤਲੇ ਟਿੱਬੇ ਸੀ। ਤੇ ਹੁਣ 35 ਸਾਲ ਬਾਅਦ ਖੂਹ ਅੱਜ ਵੀ ਉਸੇ ਤਰ੍ਹਾਂ ਮੌਜੂਦ ਆ, ਪਰ ਜਿਹੜਾ ਆਸੇ-ਪਾਸੇ ਰੁੱਖ ਵਗੈਰਾ ਨੇ ਤੇ ਹੁਣ ਜਿਸ ਤਰ੍ਹਾਂ ਬਾਰਿਸ਼ਾਂ ਦਾ ਮੌਸਮ ਆ, ਤਾਂ ਕਾਫੀ ਜ਼ਿਆਦਾ ਇੱਥੇ ਹਰਿਆਲੀ ਵੀ ਦੇਖਣ ਨੂੰ ਮਿਲਦੀ ਆ, ਪਰ ਇਹ ਖੂਹ ਅੱਜ ਵੀ ਉਸੇ ਤਰ੍ਹਾਂ ਮੌਜੂਦ ਆ। ਦੋਸਤੋ, ਬਟਵਾਰਾ ਫਿਲਮ ਦੀ ਸ਼ੂਟਿੰਗ ਹੋਰ ਵੀ ਇੱਥੇ ਆਸੇ-ਪਾਸੇ ਕੁਝ ਪਿੰਡਾਂ ਦੇ ਵਿੱਚ ਹੋਈ ਸੀ, ਤੇ ਇਹ ਜਿਹੜਾ ਫਿਲਮ ਦਾ ਵਿੱਚ ਖੂਹ ਦਾ ਸੀਨ ਫਿਲਮਾਇਆ ਗਿਆ ਸੀ, ਉਹ ਇਸੇ ਖੂਹ ਦਾ ਸੀਨ ਆ ਜਿਹੜਾ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਨਾਲ ਨਾਲ ਮੈਂ ਸਕਰੀਨਸ਼ਾਟ ਵੀ ਸਾਂਝੇ ਕੀਤੇ ਆ। ਜਿਹੜੀ ਇਹ ਸਾਹਮਣੇ ਸੜਕ ਦੇਖ ਰਹੇ ਆ, ਉਸ ਸਮੇਂ ਦੇ ਵਿੱਚ ਇਹ ਸਾਰਾ ਕੱਚਾ ਰਸਤਾ ਸੀ, ਇਹ ਸੜਕ ਵਗੈਰਾ ਸਾਰੀ ਬਾਅਦ ਦੇ ਵਿੱਚ ਬਣੀ ਆ ਤੇ ਤਕਰੀਬਨ ਇਹ 35 ਕੁ ਸਾਲ ਪਹਿਲਾਂ ਇੱਥੇ ਜਿਹੜੀ ਫਿਲਮ ਦੀ ਸ਼ੂਟਿੰਗ ਹੋਈ ਸੀ। ਦੋਸਤੋ, ਵੀਡੀਓ ਚੰਗੀ ਲੱਗੀ, ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।